ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਤੁਹਾਨੂੰ ਇੱਕ ਹੋਰ ਵੱਡੀ ਅਪਡੇਟ ਖਬਰ ਦਿੰਨੇ ਆ। ਇਹ ਖਬਰ ਆ ਭਾਈ ਅਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ। ਹੁਣ ਭਾਈ ਅਮ੍ਰਿਤਪਾਲ ਸਿੰਘ ਨੂੰ ਚਾਰ ਦਿਨਾਂ ਦੀ ਪਰੋਲ ਮਿਲ ਚੁੱਕੀ ਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਲਿਆ ਵੱਡਾ ਫੈਸਲਾ ਅਤੇ ਲੋਕ ਸਭਾ ਸਪੀਕਰ ਨੇ ਵੀ ਜਿਹੜੀ ਸਹੁੰ ਚੁਕਾਉਣੀ ਆ, ਉਹ ਪੰਜ ਜੁਲਾਈ ਨੂੰ ਚੁਕਾਉਣੀ ਆ, ਪਰ ਅੱਜ ਤੋਂ ਹੀ ਜਿਹੜੀ ਪੰਜਾਬ ਪੁਲਿਸ ਆ, ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਾਵੇਗੀ ਅਤੇ ਰਵਾਨਾ ਹੋ ਚੁੱਕੀ ਹੈ ਡਿਬਰੂਗੜ੍ਹ ਜੇਲ੍ਹ ਨੂੰ। ਭਾਈ ਅਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਲਿਆਂਦਾ ਜਾਵੇਗਾ, ਯਾਨੀ ਕਿ ਚਾਰ ਦਿਨਾਂ ਦੀ ਪਲੌ- ਅ, ਪਰੋਲ ਮਿਲ ਚੁੱਕੀ ਆ ਪੰਜ ਤੋਂ ਲੈ ਕੇ ਅੱਠ ਤਰੀਕ ਤੱਕ। ਅੱਠ ਤਰੀਕ ਤੱਕ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆਉਣਗੇ, ਆਪਣੇ ਮਾਪਿਆਂ ਨੂੰ ਮਿਲਣਗੇ ਅਤੇ ਹੋਰ ਜਿੱਥੇ ਗੁਰਧਾਮਾਂ ਤੇ ਦਰਸ਼ਨ ਕਰਨਗੇ, ਸ੍ਰੀ ਦਰਬਾਰ ਸਾਹਿਬ ਜਾਣਗੇ। ਇਹ ਵੱਡੀ ਅਪਡੇਟ ਸਾਹਮਣੇ ਆ ਰਹੀ ਆ। ਤੁਹਾਨੂੰ ਦੱਸ ਦਈਏ ਕਿ ਇਹ ਬੜਾ ਜਿਹੜਾ ਚਰਚਾ ਬਣੀ ਹੋਈ ਸੀ, ਦੁਬਿਧਾ ਇੱਕ ਬਣੀ ਹੋਈ ਸੀ, ਸਿੱਖ ਕੌਮ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਸੀ। ਰੋਸ ਕੀ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਪਰੋਲ ਦਿੱਤੀ ਜਾਵੇ, ਨਾਲ ਇਹ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਕਿਉਂ ਨਹੀਂ ਚੁਕਾਈ ਜਾਂਦੀ। ਇਸ ਨੂੰ ਲੈ ਕੇ ਪੰਜਾਬ ਸਰਕਾਰ ਤੇ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਤੰਜ ਕੱਸਿਆ ਜਾ ਰਿਹਾ ਸੀ ਕਿ ਜੇਕਰ ਬਾਰਾਂ ਐਮਪੀ ਸਹੁੰ ਚੁੱਕ ਸਕਦੇ ਨੇ ਤੇ ਭਾਈ ਅਮ੍ਰਿਤਪਾਲ ਸਿੰਘ ਜਿਹੜਾ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਜਿਹੜਾ ਵੋਟਾਂ ਦੇ ਨਾਲ ਜਿੱਤਿਆ, ਉਹ ਕਿਉਂ ਨਹੀਂ ਜਿਹੜਾ ਸਹੁੰ ਚੁੱਕ ਸਕਦਾ। ਹੁਣ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਹੀ ਹੁਣ ਪੰਜਾਬ ਪੁਲਿਸ ਡਿਬਰੂਗੜ੍ਹ ਜੇਲ੍ਹ ਨੂੰ ਰਵਾਨਾ ਹੋ ਚੁੱਕੀ ਆ ਤੇ ਭਾਈ ਅਮ੍ਰਿਤਪਾਲ ਸਿੰਘ ਪੰਜ ਜੁਲਾਈ ਨੂੰ ਸਹੁੰ ਚੁੱਕਣਗੇ। ਸਹੁੰ ਚੁੱਕਣ ਤੋਂ ਬਾਅਦ ਦਿੱਲੀ ਫਿਰ ਆਉਣਗੇ, ਪੰਜਾਬ ਦੇ ਵਿੱਚ ਆਪਣੇ ਘਰ ਰਹਿਣਗੇ, ਦਰਬਾਰ ਸਾਹਿਬ ਜਾਣਗੇ ਜਾਂ ਹੋਰ ਕਿੱਥੇ ਕਿੱਥੇ ਜਿਹੜੇ ਸੰਗਤਾਂ ਨੂੰ ਮਿਲਣਗੇ ਤੇ ਆਪਣੇ ਵਿਚਾਰ ਰੱਖਣਗੇ। ਤੇ ਨਾਲ ਹੀ ਜਿਹੜੀ ਵੱਡੀ ਖਬਰ ਇਹ ਵੀ ਆ, ਖਡੂਰ ਸਾਹਿਬ ਵਾਸੀਆਂ ਨੇ ਜਿਨ੍ਹਾਂ ਨੇ ਉਹਨਾਂ ਨੂੰ ਵੱਡਾ ਫਤਵਾ ਦਿੱਤਾ ਤੇ ਇੱਥੋਂ ਸੂਤਰਾਂ ਦੇ ਮੁਤਾਬਕ ਸਾਨੂੰ ਖਬਰ ਮਿਲੀ ਹੈ ਕਿ ਜਿਹੜਾ ਖਡੂਰ ਸਾਹਿਬ ਵਾਸੀਆਂ ਨਾਲ ਉਹ ਵੀ ਰਾਬਤਾ ਕਾਇਮ ਕਰਨਗੇ, ਖਡੂਰ ਸਾਹਿਬ ਦੇ ਵਿੱਚ ਵੀ ਜਾਣਗੇ ਅਤੇ ਉਹ ਥਾਂ ਉੱਥੋਂ ਦੇ ਲੋਕਾਂ ਨੂੰ ਜਿਹੜਾ ਉੱਥੋਂ ਦੀ ਸੰਗਤ ਨੂੰ ਜਿਹੜਾ ਪੁੱਛ-ਗਿੱਛ ਕਰਨਗੇ ਕਿ ਕੀ ਕੀ ਤੁਹਾਨੂੰ ਜਿਹੜੀਆਂ ਦਿੱਕ- ਦਿੱਕਤਾਂ ਆ ਰਹੀਆਂ ਨੇ, ਉਹਨਾਂ ਦਾ ਹੱਲ ਵੀ ਉਹ ਜਲਦੀ ਪਾਰਲੀਮੈਂਟ ਦੇ ਵਿੱਚ ਚੁੱਕਣਗੇ। ਇਸ ਵੇਲੇ ਤੁਹਾਨੂੰ ਸਭ ਤੋਂ ਵੱਡੀ ਖਬਰ ਦੇਣ ਜਾ ਰਹੇ ਹਾਂ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਚਾਰ ਦਿਨਾਂ ਦੀ ਜਿਹੜੀ ਪਰੋਲ ਸਰਕਾਰ ਵੱਲੋਂ ਜਿਹੜੀ ਮਨਜ਼ੂਰ ਕਰ ਦਿੱਤੀ ਗਈ ਆ ਅਤੇ ਪੰਜ ਜੁਲਾਈ ਨੂੰ ਸਹੁੰ ਚੁੱਕ ਸਮਾਗਮ ਦੋ ਐਮਪੀਆਂ ਦਾ ਹੋਣਾਗਾ, ਇੱਕ ਜਿਹੜਾ ਬਾਰਾਮੂਲਾ ਤੋਂ ਜਿਹੜਾ ਰਸੀਦ ਆ ਜਿਹੜਾ ਮੁਸਲਮਾਨ ਆ, ਜਿਹੜਾ ਇੰਜੀਨੀਅਰ ਆ, ਉਹ ਵੀ ਜਿਹੜਾ ਉਸੇ ਤਰੀਕ ਨੂੰ, ਜਿਹੜਾ ਪੰਜ ਤਰੀਕ ਨੂੰ, ਪੰਜ ਜੁਲਾਈ ਨੂੰ ਸਹੁੰ ਚੁੱਕੇਗਾ ਅਤੇ ਨਾਲ ਹੀ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਚੁੱਕਣਗੇ। ਇਸ ਨੂੰ ਲੈ ਕੇ ਜਿਹੜਾ ਹੁਣ ਸਿੱਖ ਕੌਮ ਦੇ ਵਿੱਚ ਇੱਕ ਆਪਾਂ ਕਹਿ ਦਈਏ ਕਿ ਖੁਸ਼ੀ ਦੀ ਲਹਿਰ ਵੀ ਆ, ਕਹਿ ਕੇ ਹੋਣੀ ਵੀ ਚਾਹੀਦੀ ਆ ਕਿ ਜਿਹੜੇ ਸਾਡੇ ਸਿੰਘ ਹੋਰ ਵੀ ਨੇ, ਜਿਹੜੇ ਬੰਦੀ ਸਿੰਘ ਜਾਂ ਜਿਨ੍ਹਾਂ ਤੇ ਐਨ ਐਸ ਏ ਲਗਾਈ ਹੋਈ ਆ, ਜਿਹੜੇ ਬਾਕੀ ਰਹਿੰਦੇ ਨੌ ਨੇ, ਉਹਨਾਂ ਨੂੰ ਵੀ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਉਹਨਾਂ ਸਿੰਘਾਂ ਨੂੰ ਵੀ ਜਿਹੜਾ ਉਹਨਾਂ ਤੇ ਐਨ ਐਸ ਏ ਐਕਟ ਜਿਹੜਾ ਹਟਾ ਕੇ ਉਹਨਾਂ ਨੂੰ ਵੀ ਜਿਹੜਾ ਜੇਲ੍ਹ ਤੋਂ ਬਾਹਰ ਲਿਆਂਦਾ ਜਾਵੇ ਤਾਂ ਕਿ ਜਿਹੜਾ ਆਪਣੇ ਪਰਿਵਾਰਾਂ ਨੂੰ ਮਿਲ ਸਕਣ, ਕਿਉਂਕਿ ਜੇਕਰ ਤੁਸੀਂ ਇਹ ਇੰਨਾ ਵੀ ਨਹੀਂ ਕਰ ਸਕਦੇ ਤਾਂ ਪੰਜਾਬ ਦੀ ਜੇਲ੍ਹਾਂ ਵਿੱਚ ਕਿਸੇ ਤੇ ਸ਼ਿਫਟ ਕੀਤਾ ਜਾਵੇ। ਇਸ ਨੂੰ ਲੈ ਕੇ ਤੁਹਾਨੂੰ ਜਿਹੜੀ ਅਹਿਮ ਜਾਣਕਾਰੀ ਦੇਣੀ ਸੀ ਉਹ ਇਹ ਇਹੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਰ ਦਿਨਾਂ ਦੀ ਜਿਹੜੀ ਪਰੋਲ ਆ ਉਹ ਮਿਲ ਚੁੱਕ ਮਿਲ ਚੁੱਕੀ ਆ। ਫਿਰ ਅੱਗੇ ਦੇਖਦੇ ਹਾਂ ਸਰਕਾਰ ਇਹ 'ਤੇ ਕੀ ਜਿਹੜਾ ਐਕਸ਼ਨ ਲੈਂਦੀ ਆ, ਜਿਹੜੀ ਪਰੋਲ ਆ ਉਹ ਵੱਧ ਵੀ ਸਕਦੀ ਆ। ਸਾਨੂੰ ਇਹ ਪਤਾ ਲੱਗਿਆ ਕਿ ਚਾਰ ਦਿਨਾਂ ਦੀ ਪਰੋਲ ਆ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਦਾ ਸਰਕਾਰ ਦਾ ਕਹਿਣਾ ਕਾਨੂੰਨ ਦੇ ਜਾਬਤੇ ਵਿੱਚ ਰਹੂਗਾ ਤਾਂ ਉਹਨਾਂ ਦੀ ਪਰੋਲ ਵੱਧ ਸਕਦੀ ਆ ਤੇ ਫਿਲਹਾਲ ਇੱਕ ਵਾਰੀ ਚਾਰ ਦਿਨਾਂ ਦੀ ਜਿਹੜੀ ਪਰੋਲ ਆ ਉਹ ਮਿਲ ਚੁੱਕੀ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਲਾਈਕਸ ਜਿਹੜੇ ਨੇ ਬਾਕਸ ਦੇ ਵਿੱਚ ਜ਼ਰੂਰ ਲਿਖਣਾ ਨਾ ਭੁੱਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।